ਗੁਰੂ ਗੋਬਿੰਦ ਸਿੰਘ ਜੀ ਦੀਆਂ ਤਲਵਾਰਾਂ ਅੱਜ ਕਿੱਥੇ ਹਨ? ਨਮਸਕਾਰ, ਸਤਿ ਸ੍ਰੀ ਅਕਾਲ ਸਾਰੇ YouTube ਪਰਿਵਾਰ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਬਾਰੇ ਜਿਸ ਦਾ ਜ਼ਿਕਰ ਸੁਣਦਿਆਂ ਹੀ ਸਾਡੇ ਰੋਏ ਖੜੇ ਹੋ ਜਾਂਦੇ ਨੇ, ਸਾਡੇ ਅੰਦਰ ਗਰਵ ਦੀ ਲਹਿਰ ਦੌੜ ਜਾਂਦੀ ਏ। ਹਾਂ, ਅੱਜ ਅਸੀਂ ਗੱਲ ਕਰਾਂਗੇ ਸਾਡੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਲਵਾਰਾਂ ਬਾਰੇ। ਉਹ ਤਲਵਾਰਾਂ ਜਿਨ੍ਹਾਂ ਨੇ ਇਤਿਹਾਸ ਦੇ ਪੰਨਿਆਂ ਤੇ ਸੱਚ ਅਤੇ ਨਿਆਂ ਦੀਆਂ ਲਕੀਰਾਂ ਖਿੱਚੀਆਂ, ਉਹ ਤਲਵਾਰਾਂ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਖੜ੍ਹ ਕੇ ਸਾਨੂੰ ਸਿੱਖਿਆ ਕਿ ਸਿਰ ਝੁਕਾਉਣਾ ਨਹੀਂ, ਸਗੋਂ ਲੜਨਾ ਏ। ਪਰ ਸਵਾਲ ਇਹ ਏ ਕਿ ਅੱਜ ਉਹ ਤਲਵਾਰਾਂ ਕਿੱਥੇ ਨੇ? ਕੀ ਉਹ ਸਾਡੇ ਵਿੱਚ ਹੀ ਕਿਤੇ ਗੁੰਮ ਹੋ ਗਈਆਂ ਨੇ ਜਾਂ ਫਿਰ ਕਿਤੇ ਸੰਭਾਲ ਕੇ ਰੱਖੀਆਂ ਗਈਆਂ ਨੇ? ਇਸ ਵੀਡੀਓ 'ਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਇੱਕ ਅਜਿਹੇ ਸਫ਼ਰ ਤੇ ਜਿੱਥੇ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੇ ਗੁਰੂ ਜੀ ਦੀਆਂ ਤਲਵਾਰਾਂ ਅੱਜ ਕਿੱਥੇ ਨੇ। ਇਹ ਸਿਰਫ ਇੱਕ ਜਾਣਕਾਰੀ ਨਹੀਂ, ਸਗੋਂ ਸਾਡੇ ਇਤਿਹਾਸ ਨਾਲ ਜੁੜੀ ਇੱਕ ਭਾਵਨਾ ਏ। ਤਾਂ ਚੱਲੋ ਸ਼ੁਰੂ ਕਰਦੇ ਹਾਂ। ਪਰ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਜੋ ਅਜਿਹੀਆਂ ਸ਼ਾਨਦਾਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਭਰਾਵੋ, ਸਭ ਤੋਂ ਪਹਿਲਾਂ ਇਹ ਸਮਝ ਲਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਲਵਾਰਾਂ ਸਾਡੇ ਲਈ ਕਿਉਂ ਇੰਨੀਆਂ ਖਾਸ ਨੇ। ਇਹ ਕੋਈ ਆਮ ਤਲਵਾਰਾਂ ਨਹੀਂ ਸਨ। ਇਹ ਉਹ ਸ਼ਸਤਰ ਸਨ ਜਿਨ੍ਹਾਂ ਨਾਲ ਗੁਰੂ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ, ਜਿਨ੍ਹਾਂ ਨਾਲ ਉਹਨਾਂ ਨੇ ਜ਼ਾਲਮਾਂ ਦੇ ਸਿਰ ਝੁਕਾਏ। ਇਹ ਤਲਵਾਰਾਂ ਸਿਰਫ ਲੋਹੇ ਦੀਆਂ ਨਹੀਂ ਸਨ, ਸਗੋਂ ਸਾਡੇ ਸਿੱਖ ਧਰਮ ਦੀ ਆਤਮਾ ਸਨ। ਗੁਰੂ ਜੀ ਨੇ ਖੁਦ ਫਰਮਾਇਆ ਸੀ, ਖੰਡੇ ਦੀ ਧਾਰ ਵਿੱਚੋਂ ਜਨਮ ਲੈਂਦਾ ਏ ਖਾਲਸਾ। ਇਹ ਤਲਵਾਰ ਸਾਡੀ ਸ਼ਕਤੀ, ਸਾਡੀ ਹਿੰਮਤ ਤੇ ਸਾਡੇ ਹੌਸਲੇ ਦਾ ਪ੍ਰਤੀਕ ਏ। ਹਰ ਇੱਕ ਤਲਵਾਰ ਦੇ ਨਾਲ ਇੱਕ ਕਹਾਣੀ ਜੁੜੀ ਹੋਈ ਏ। ਜਿਵੇਂ ਸ੍ਰੀ ਸਾਹਿਬ, ਜਿਸ ਨੂੰ ਗੁਰੂ ਜੀ ਨੇ ਹਰ ਵੇਲੇ ਆਪਣੇ ਨਾਲ ਰੱਖਿਆ, ਇਸ ਦੀ ਧਾਰ ਨੇ ਕਈ ਵਾਰ ਜ਼ੁਲਮ ਨੂੰ ਖਤਮ ਕੀਤਾ। ਤਾਂ ਸਵਾਲ ਇਹ ਏ ਕਿ ਅੱਜ ਇਹ ਤਲਵਾਰਾਂ ਕਿੱਥੇ ਨੇ? ਚੱਲੋ ਇੱਕ ਇੱਕ ਕਰਕੇ ਲੱਭਦੇ ਹਾਂ। ਪਹਿਲੀ ਗੱਲ ਕਰੀਏ ਸ੍ਰੀ ਸਾਹਿਬ ਦੀ। ਇਹ ਤਲਵਾਰ ਗੁਰੂ ਜੀ ਦੀ ਸਭ ਤੋਂ ਮਸ਼ਹੂਰ ਤਲਵਾਰਾਂ ਚੋਂ ਇੱਕ ਸੀ। ਕੁਝ ਇਤਿਹਾਸਕਾਰ ਤੇ ਸਿੱਖ ਸੰਗਤਾਂ ਦਾ ਮੰਨਣਾ ਹੈ ਕਿ ਇਹ ਅੱਜ ਉਦੈਪੁਰ, ਰਾਜਸਥਾਨ ਦੇ ਸਿਟੀ ਪੈਲੇਸ 'ਚ ਸੰਭਾਲੀ ਹੋਈ ਏ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਉਦੈਪੁਰ ਕਿਵੇਂ ਪਹੁੰਚੀ। ਭਰਾਵੋ, ਗੁਰੂ ਜੀ ਦੇ ਸਮੇਂ 'ਚ ਜਦੋਂ ਉਹ ਆਨੰਦਪੁਰ ਸਾਹਿਬ ਤੋਂ ਨਿਕਲੇ ਸਨ ਤਾਂ ਮੇਵਾੜ ਦੇ ਰਾਜੇ ਨਾਲ ਉਹਨਾਂ ਦਾ ਰਿਸ਼ਤਾ ਬਣਿਆ ਸੀ। ਇਤਿਹਾਸ ਦੱਸਦਾ ਏ ਕਿ ਗੁਰੂ ਜੀ ਨੇ ਆਪਣੀਆਂ ਕੁਝ ਖਾਸ ਵਸਤਾਂ ਉੱਥੇ ਛੱਡੀਆਂ ਸਨ, ਜਿਨ੍ਹਾਂ 'ਚ ਸ੍ਰੀ ਸਾਹਿਬ ਵੀ ਸ਼ਾਮਲ ਸੀ। ਅੱਜ ਵੀ ਉਦੈਪੁਰ 'ਚ ਇਸ ਤਲਵਾਰ ਦੀ ਪੂਜਾ ਹੁੰਦੀ ਏ ਤੇ ਸਿੱਖ ਸੰਗਤ ਉੱਥੇ ਦਰਸ਼ਨ ਕਰਨ ਜਾਂਦੀ ਏ। ਹੁਣ ਗੱਲ ਕਰੀਏ ਪਟਨਾ ਸਾਹਿਬ ਦੀ। ਤਖਤ ਸ੍ਰੀ ਹਰਿਮੰਦਰ ਜੀ, ਪਟਨਾ ਸਾਹਿਬ, ਜਿੱਥੇ ਗੁਰੂ ਜੀ ਦਾ ਜਨਮ ਹੋਇਆ, ਉੱਥੇ ਵੀ ਉਹਨਾਂ ਦੀਆਂ ਕੁਝ ਵਸਤਾਂ ਸੰਭਾਲੀਆਂ ਹੋਈਆਂ ਨੇ। ਇੱਕ ਛੋਟੀ ਕਿਰਪਾਨ ਜਿਸ ਨੂੰ ਗੁਰੂ ਜੀ ਨੇ ਬਚਪਨ 'ਚ ਵਰਤਿਆ ਸੀ, ਉੱਥੇ ਮੌਜੂਦ ਏ। ਕੁਝ ਲੋਕ ਮੰਨਦੇ ਨੇ ਕਿ ਇੱਕ ਤਲਵਾਰ ਵੀ ਉੱਥੇ ਸੰਭਾਲੀ ਗਈ ਏ, ਪਰ ਇਸ ਬਾਰੇ ਪੂਰੀ ਪੁਸ਼ਟੀ ਨਹੀਂ ਏ।
ਫਿਰ ਆਉਂਦਾ ਏ ਨਾਂਦੇੜ, ਤਖਤ ਸ੍ਰੀ ਹਜ਼ੂਰ ਸਾਹਿਬ। ਇਹ ਉਹ ਪਵਿੱਤਰ ਸਥਾਨ ਏ ਜਿੱਥੇ ਗੁਰੂ ਜੀ ਨੇ ਆਪਣੀ ਸਰੀਰਕ ਯਾਤਰਾ ਸਮਾਪਤ ਕੀਤੀ। ਇੱਥੇ ਉਹਨਾਂ ਦੇ ਕਈ ਸ਼ਸਤਰ ਸੰਭਾਲੇ ਹੋਏ ਨੇ। ਸੰਗਤਾਂ ਦੱਸਦੀਆਂ ਨੇ ਕਿ ਇੱਕ ਖਾਸ ਤਲਵਾਰ, ਜਿਸ ਨੂੰ ਗੁਰੂ ਜੀ ਨੇ ਜੰਗਾਂ 'ਚ ਵਰਤਿਆ, ਅੱਜ ਵੀ ਹਜ਼ੂਰ ਸਾਹਿਬ 'ਚ ਦਰਸ਼ਨ ਲਈ ਰੱਖੀ ਗਈ ਏ। ਜੇ ਤੁਸੀਂ ਕਦੇ ਉੱਥੇ ਗਏ ਹੋ ਤਾਂ ਤੁਹਾਨੂੰ ਉਸ ਦੀ ਚਮਕ ਤੇ ਉਸ ਦੀ ਤਾਕਤ ਦਾ ਅਹਿਸਾਸ ਜ਼ਰੂਰ ਹੋਇਆ ਹੋਵੇਗਾ। ਤੇ ਆਖਰੀ ਪ੍ਰਮੁੱਖ ਆਨੰਦਪੁਰ ਸਾਹਿਬ। ਇਹ ਉਹ ਜਗ੍ਹਾ ਏ ਜਿੱਥੇ ਗੁਰੂ ਜੀ ਨੇ ਖਾਲਸੇ ਦੀ ਸਥਾਪਨਾ ਕੀਤੀ। ਤਖਤ ਸ੍ਰੀ ਕੇਸਗੜ੍ਹ ਸਾਹਿਬ 'ਚ ਉਹਨਾਂ ਦੇ ਕਈ ਸ਼ਸਤਰ ਸੰਭਾਲੇ ਹੋਏ ਨੇ। ਇਹ ਮੰਨਿਆ ਜਾਂਦਾ ਏ ਕਿ ਗੁਰੂ ਜੀ ਦੀਆਂ ਕੁਝ ਤਲਵਾਰਾਂ ਇੱਥੇ ਹੀ ਨੇ। ਪਰ ਸਵਾਲ ਇਹ ਏ ਕਿ ਕੀ ਸਾਰੀਆਂ ਤਲਵਾਰਾਂ ਅੱਜ ਵੀ ਸਾਡੇ ਕੋਲ ਨੇ ਜਾਂ ਫਿਰ ਕੁਝ ਸਮੇਂ ਦੇ ਨਾਲ ਗੁੰਮ ਹੋ ਗਈਆਂ? ਰੁਕੋ ਭਰਾਵੋ, ਰੁਕੋ, ਇੱਥੇ ਇੱਕ ਪਲ ਲਈ ਰੁਕ ਜਾਓ। ਹੁਣ ਤੱਕ ਅਸੀਂ ਗੱਲ ਕੀਤੀ ਕਿ ਗੁਰੂ ਜੀ ਦੀਆਂ ਤਲਵਾਰਾਂ ਉਦੈਪੁਰ, ਪਟਨਾ, ਨਾਂਦੇੜ ਤੇ ਆਨੰਦਪੁਰ ਸਾਹਿਬ 'ਚ ਹੋ ਸਕਦੀਆਂ ਨੇ, ਪਰ ਇੱਕ ਗੱਲ ਸੋਚਣ ਵਾਲੀ ਏ। ਇਹ ਵੀਡੀਓ ਅੱਗੇ ਵਧਣ ਤੋਂ ਪਹਿਲਾਂ ਤੁਸੀਂ ਇੱਕ ਕੰਮ ਕਰੋ, ਥੱਲੇ ਕਮੈਂਟ ਸੈਕਸ਼ਨ 'ਚ ਜਾ ਕੇ ਦੱਸੋ ਕਿ ਤੁਹਾਨੂੰ ਕੀ ਲੱਗਦਾ ਏ, ਗੁਰੂ ਜੀ ਦੀਆਂ ਤਲਵਾਰਾਂ ਅੱਜ ਸੱਚਮੁੱਚ ਇਹਨਾਂ ਜਗ੍ਹਾਵਾਂ ਤੇ ਨੇ ਜਾਂ ਫਿਰ ਕਿਤੇ ਹੋਰ? ਜੇ ਤੁਸੀਂ ਕਦੇ ਇਹਨਾਂ ਤਲਵਾਰਾਂ ਨੂੰ ਦੇਖਿਆ ਏ ਤਾਂ ਆਪਣਾ ਤਜਰਬਾ ਵੀ ਸਾਂਝਾ ਕਰੋ। ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਚੱਲੋ ਹੁਣ ਅੱਗੇ ਵਧਦੇ ਹਾਂ। ਕੁਝ ਲੋਕ ਆਖਦੇ ਨੇ ਕਿ ਗੁਰੂ ਜੀ ਦੀਆਂ ਸਾਰੀਆਂ ਤਲਵਾਰਾਂ ਸਾਡੇ ਕੋਲ ਨਹੀਂ ਰਹੀਆਂ। ਸਮੇਂ ਦੇ ਨਾਲ ਨਾਲ ਜੰਗਾਂ ਦੌਰਾਨ ਜਾਂ ਫਿਰ ਅੰਗਰੇਜ਼ਾਂ ਦੇ ਰਾਜ 'ਚ ਕੁਝ ਤਲਵਾਰਾਂ ਗੁੰਮ ਹੋ ਗਈਆਂ। ਕਿਹਾ ਜਾਂਦਾ ਏ ਕਿ ਅੰਗਰੇਜ਼ਾਂ ਨੇ ਆਪਣੇ ਨਾਲ ਕੁਝ ਸ਼ਸਤਰ ਲੰਡਨ ਲੈ ਗਏ ਸਨ। ਹੁਣ ਸੋਚੋ, ਜੇ ਇਹ ਸੱਚ ਏ ਤਾਂ ਸਾਡਾ ਇਤਿਹਾਸ ਸਾਡੇ ਤੋਂ ਕਿੰਨਾ ਦੂਰ ਚਲਾ ਗਿਆ। ਪਰ ਇੱਕ ਗੱਲ ਸੱਚ ਏ, ਭਾਵੇਂ ਉਹ ਤਲਵਾਰਾਂ ਸਰੀਰਕ ਰੂਪ 'ਚ ਸਾਡੇ ਕੋਲ ਨਾ ਹੋਣ, ਪਰ ਉਹਨਾਂ ਦੀ ਆਤਮਾ ਸਾਡੇ ਅੰਦਰ ਜਿਉਂਦੀ ਏ। ਗੁਰੂ ਜੀ ਨੇ ਸਾਨੂੰ ਸਿੱਖਿਆ ਕਿ ਤਲਵਾਰ ਸਿਰਫ ਹੱਥ 'ਚ ਨਹੀਂ, ਸਗੋਂ ਦਿਲ 'ਚ ਵੀ ਰੱਖਣੀ ਏ। ਹਿੰਮਤ, ਸੱਚ ਤੇ ਨਿਆਂ, ਇਹ ਉਹ ਤਲਵਾਰਾਂ ਨੇ ਜੋ ਸਾਨੂੰ ਅੱਜ ਵੀ ਮਿਲ ਸਕਦੀਆਂ ਨੇ। ਤਾਂ ਭਰਾਵੋ, ਇਹ ਸੀ ਸਾਡਾ ਸਫ਼ਰ, ਜਿੱਥੇ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਲਵਾਰਾਂ ਅੱਜ ਕਿੱਥੇ ਨੇ। ਉਦੈਪੁਰ, ਪਟਨਾ, ਨਾਂਦੇੜ, ਆਨੰਦਪੁਰ ਸਾਹਿਬ, ਇਹ ਸਾਰੇ ਅਸਥਾਨ ਸਾਡੇ ਲਈ ਪਵਿੱਤਰ ਨੇ। ਪਰ ਅਸਲ ਸਵਾਲ ਇਹ ਨਹੀਂ ਕਿ ਤਲਵਾਰਾਂ ਕਿੱਥੇ ਨੇ, ਅਸਲ ਸਵਾਲ ਇਹ ਏ ਕਿ ਅਸੀਂ ਉਸ ਤਲਵਾਰ ਦੀ ਆਤਮਾ ਨੂੰ ਜਿਉਂਦਾ ਰੱਖਿਆ ਏ ਜੋ ਗੁਰੂ ਜੀ ਨੇ ਸਾਨੂੰ ਦਿੱਤੀ ਸੀ। ਹੁਣ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਏ, ਥੱਲੇ ਕਮੈਂਟ 'ਚ ਜ਼ਰੂਰ ਦੱਸੋ, ਜੇ ਤੁਹਾਨੂੰ ਗੁਰੂ ਜੀ ਦੀ ਇੱਕ ਤਲਵਾਰ ਮਿਲ ਜਾਵੇ ਤਾਂ ਤੁਸੀਂ ਉਸ ਨਾਲ ਕੀ ਕਰੋਗੇ? ਕੀ ਤੁਸੀਂ ਉਸ ਨੂੰ ਸੰਭਾਲ ਕੇ ਰੱਖੋਗੇ ਜਾਂ ਫਿਰ ਉਸ ਦੀ ਤਾਕਤ ਨੂੰ ਅੱਜ ਦੇ ਜ਼ਮਾਨੇ 'ਚ ਵਰਤੋਗੇ? ਤੁਹਾਡਾ ਜਵਾਬ ਸਾਨੂੰ ਬਹੁਤ ਕੁਝ ਸਿਖਾਵੇਗਾ। ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।